ਮੁਸ਼ਕਲਾਂ ਤੋਂ ਘਬਰਾਓ ਨਾ, ਚਿੰਤਾ ਨੂੰ ਬੜਾਵਾ ਨਾ ਦਿਓ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਵੀ ਆਪਣੀ ਚਿੰਤਾ ਵੱਧ ਜਾਂਦੀ ਹੈ। ਜੋ ਆਪਾਂ ਟੀਚੇ ਲੈ ਕੇ ਚੱਲੇ ਹੋਏ ਆ, ਅੰਦਰਲੇ ਟੀਚੇ ਚਾਹੇ ਬਾਹਰਲੇ ਟੀਚੇ, ਉਹਨਾਂ ਤੋਂ ਮਨ ਥੋੜ੍ਹਾ ਜਿਹਾ ਭਟਕ ਜਾਂਦਾ। ਕਦੋਂ ਭਟਕ ਜਾਂਦਾ? ਜਦੋਂ ਸਾਡੇ ਬਾਹਰਲੇ ਟੀਚੇ ਪੂਰੇ ਨਾ ਹੋਣ, ਫਿਰ ਸਾਡਾ ਅੰਦਰਲਾ ਜਿਹੜਾ ਮਨ ਆ ਉਹ ਹਿੱਲ ਜਾਂਦਾ, ਉੱਥੇ ਚਿੰਤਾ ਸ਼ੁਰੂ ਹੋ ਜਾਂਦੀ ਹੈ। ਜਿੰਨਾ ਟਾਈਮ ਬਾਹਰ ਕੰਮ ਜੋ ਸੋਚਿਆ ਉਵੇਂ ਚੱਲਦਾ ਰਹੇ ਤਾਂ ਸਾਡਾ ਮਨ ਆ ਜਿਹੜਾ ਵਧੀਆ ਠੀਕ ਰਹਿੰਦਾ, ਅਤੇ ਜਦੋਂ ਬਾਹਰੋਂ ਕੋਈ ਤੁਹਾਡਾ ਕੰਮ ਨਹੀਂ ਹੋ ਰਿਹਾ ਹੁੰਦਾ ਤਾਂ ਫਿਰ ਤੁਹਾਡੇ ਅੰਦਰ ਵੀ ਭੜਕਣਾ ਲੱਗ ਜਾਂਦੀ ਹੈ, ਅੰਦਰਲਾ ਵੀ ਸਿਸਟਮ ਖਰਾਬ ਹੋ ਜਾਂਦਾ ਗਾ। ਕਈ ਤਰ੍ਹਾਂ ਦੀਆਂ ਆਪਾਂ ਨੂੰ ਚਿੰਤਾ ਦੇ ਨਾਲ ਬਿਮਾਰੀਆਂ ਹੀ ਘੇਰਦੀਆਂ ਗੀਆਂ। ਇਹ ਹੱਲ ਨਹੀਂ ਹੁੰਦਾ ਗਾ ਚਿੰਤਾ ਕਰਨਾ, ਹੱਲ ਹੁੰਦਾ ਸਥਿਰਤਾ 'ਚ। ਪਰ ਉਸ ਟਾਈਮ ਆਪਾਂ ਸੋਚਦੇ ਹਾਂ ਵੀ ਸਾਨੂੰ ਕੁਛ ਸੁੱਝਦਾ ਨਹੀਂ, ਸਾਨੂੰ ਟੈਨਸ਼ਨ ਆ, ਕੀ ਬਣੂ ਕੱਲ੍ਹ ਨੂੰ, ਅਸੀਂ ਇਹ ਸੋਚਦੇ ਹਾਂ। ਪਰ ਜਿਹਨੇ ਜਨਮ ਦਿੱਤਾ ਹੁੰਦਾ ਨਾ, ਉਹਨੇ ਤੁਹਾਡਾ ਕੱਲ੍ਹ ਵੀ ਪਰਸੋਂ ਵੀ ਸਭ ਕੁਝ ਲਿਖਿਆ ਪਿਆ ਗਾ। ਪਰ ਸਾਡਾ ਮਨ ਹੈ ਕਿ ਨਹੀਂ, ਅਸੀਂ ਵਿਸ਼ਵਾਸ ਹੀ ਨਹੀਂ ਕਰਦੇ। ਉਂਝ ਅਸੀਂ ਵਿਸ਼ਵਾਸ ਕਰਦੇ ਹਾਂ, ਪਰ ਜਦੋਂ ਕਿਸੇ ਵੇਲੇ ਸਾਡੇ ਕੰਮ ਬਣਦੇ ਬਣਦੇ ਰੁਕ ਜਾਂਦੇ ਨੇ, ਉਦੋਂ ਅਸੀਂ ਵਿਸ਼ਵਾਸ ਕਰਨ ਨੂੰ ਹਟ ਜਾਂਦੇ ਹਾਂ ਵੀ ਸਾਡਾ ਪਤਾ ਨਹੀਂ ਕੀ ਬਣੂਗਾ। ਜੇ ਚਿੰਤਾ ਨਾ ਕੀਤੀ, ਘੱਟੋ ਘੱਟ ਸੋਚਣ ਦੇ ਨਾਲ ਹੱਲ ਤਾਂ ਨਿਕਲ ਆਊ, ਤੁਸੀਂ ਇਹ ਸੋਚਦੇ ਹੋ। ਇੱਕ ਲੜਕਾ ਸੀਗਾ ਜਿਹੜਾ ਬੜਾ ਸੋਚਦਾ ਸੀ, ਬੜਾ ਟੈਨਸ਼ਨ ਦੇ ਵਿੱਚ ਸੀਗਾ। ਉਹਦੇ ਕੰਮ ਚੰਗੇ ਭਲੇ ਬਣ ਰਹੇ ਸੀਗੇ, ਵਧੀਆ ਸੀ ਆਪਦੀ ਜ਼ਿੰਦਗੀ 'ਚ। ਅਚਾਨਕ ਉਹਦਾ ਟੀਚਾ ਹਿੱਲ ਗਿਆ, ਮਤਲਬ ਕਿ ਜੋ ਕੰਮ ਬਣਦੇ ਬਣਦੇ ਬਣਨੇ ਸੀ ਆਉਣ ਵਾਲੇ ਸਮੇਂ ਦੇ ਵਿੱਚ, ਉਹ ਰੁਕ ਗਏ। ਉਹਨੂੰ ਲੱਗਿਆ ਵੀ ਇਹ ਤਾਂ ਹੁਣ ਬਣਨੇ ਨਹੀਂ, ਸਮਾਂ ਥੋੜ੍ਹਾ ਰਹਿ ਗਿਆ, ਅੱਗੇ ਜਾ ਕੇ ਕੀ ਹੋਊਗਾ, ਚਿੰਤਾ ਦੇ ਵਿੱਚ ਚਲਿਆ ਗਿਆ। ਹਮੇਸ਼ਾ ਚੁੱਪ ਰਹਿਣਾ, ਬੋਲਣਾ ਨਹੀਂ, ਸੋਚੀ ਜਾਣਾ। ਅਚਾਨਕ ਉਹਨੂੰ ਤੁਰੇ ਜਾਂਦੇ ਨੂੰ ਮਹਾਤਮਾ ਬੁੱਧ ਜੀ ਮਿਲੇ। ਮਹਾਤਮਾ ਬੁੱਧ ਜੀ ਨੂੰ ਕਿਹਾ ਵੀ ਮੈਂ ਬਹੁਤ ਦੁਖੀ ਹਾਂ, ਵੀ ਮੈਨੂੰ ਬੜੀ ਚਿੰਤਾ ਗੀ, ਪਤਾ ਨਹੀਂ ਕੀ ਬਣੂਗਾ ਮੇਰਾ। ਮਹਾਤਮਾ ਬੁੱਧ ਜੀ ਕਹਿੰਦੇ, ਤੇਰਾ ਸਭ ਤੋਂ ਵੱਡਾ ਦੁੱਖ ਦਾ ਕਾਰਨ ਤਾਂ ਇਹੀ ਹੈ ਕਿ ਤੂੰ ਬਹੁਤ ਹੀ ਜ਼ਿਆਦਾ ਚਿੰਤਾ ਕਰ ਰਿਹਾ ਗਾ। ਆਪਦੇ ਕੰਮ ਦੇ ਫੋਕਸ ਹਟਾ ਦਿੱਤਾ ਉੱਥੋਂ ਧਿਆਨ, ਸਿੱਧਾ ਆਪਦੇ ਕੰਮ 'ਤੇ ਧਿਆਨ ਰੱਖ, ਕਿਉਂਕਿ ਜਿਹੜਾ ਆਪਾਂ ਕੰਮ ਉਸ ਵੇਲੇ ਕਰ ਰਹੇ ਹੁੰਦੇ ਹਾਂ, ਜਦੋਂ ਚਿੰਤਾ ਕਰਨ ਲੱਗ ਪਗੇ, ਉਹ ਕੰਮ ਵੀ ਸਹੀ ਤਰ੍ਹਾਂ ਨਹੀਂ ਹੁੰਦਾ। ਮੰਨ ਲਓ ਆਪਾਂ ਰੋਟੀ ਹੀ ਖਾ ਰਹੇ ਹਾਂ, ਖਾਣਾ ਖਾ ਰਹੇ ਹਾਂ ਅਤੇ ਕੁਛ ਵੀ ਖਾ ਪੀ ਰਹੇ ਹਾਂ, ਜੇ ਚਿੰਤਾ ਕਰ ਰਹੇ ਹਾਂ ਨਾ, ਉਹ ਵੀ ਆਪਣੇ ਸਰੀਰ ਨੂੰ ਸਹੀ ਨਹੀਂ ਲੱਗਦੀ ਗੀ, ਉਦੋਂ ਵੀ ਕਿੰਨੇ ਰੋਗ ਬਣਦੇ ਨੇ।
ਅੰਦਰ ਐਡਜਸਟ ਨਹੀਂ ਹੁੰਦਾ ਪਿਆ, ਪਚਣਾ ਨਹੀਂ ਉਹਨੇ ਸਹੀ ਤਰੀਕੇ ਨਾਲ, ਜੇਕਰ ਆਪਾਂ ਚਿੰਤਾ ਦੇ ਨਾਲ ਖਾਵਾਂਗੇ ਪੀਵਾਂਗੇ। ਸੋ ਸੋਚੋ ਵੀ ਚਿੰਤਾ ਦੇ ਨਾਲ ਕਿੰਨੀਆਂ ਪ੍ਰੋਬਲਮਾਂ ਆਉਂਦੀਆਂ ਗੀਆਂ, ਹੱਲ ਕੋਈ ਨਹੀਂ ਹੁੰਦਾ। ਸਮਾਂ ਤੁਸੀਂ ਆਪਦੇ ਦੇਹ ਨੂੰ ਰੋਗ ਲਾਉਂਦੇ ਆ ਚਿੰਤਾ ਕਰਕੇ, ਅਤੇ ਤੁਹਾਡਾ ਟੀਚਾ ਹੋ ਸਕਦਾ ਪੂਰਾ ਹੋ ਜਾਂਦਾ, ਪਰ ਜੇਕਰ ਤੁਹਾਡਾ ਸਰੀਰ ਹੀ ਸਾਥ ਨਾ ਦਿੱਤਾ, ਤੁਹਾਡਾ ਟੀਚਾ ਨਹੀਂ ਪੂਰਾ ਹੋਣਾ ਗਾ। ਫਿਰ ਮਹਾਤਮਾ ਬੁੱਧ ਜੀ ਨੇ ਉਹਨੂੰ ਇੱਕ ਕਹਾਣੀ ਸੁਣਾਈ। ਉਹਨੇ ਕਿਹਾ ਵੀ ਇੱਕ ਰਾਜਾ ਸੀ ਇੱਕ ਦੇਸ਼ ਦਾ, ਉਹਨੇ ਬੜੇ ਜੰਗਾਂ ਲੜੀਆਂ, ਬੜਾ ਬਹਾਦਰ ਸੀ, ਯੋਧਾ ਸੀ, ਉਹਦੇ ਪਿਓ ਦਾਦੇ ਵੀ ਬੜੇ ਰਾਜੇ ਯੋਧੇ ਸੀਗੇ। ਉਹਦੀ ਇੰਨੀ ਭਿਆਨਕ ਇੱਕ ਵਾਰੀ ਜੰਗ ਹੋਈ ਕਿ ਉਸਦੀ ਲੱਤ ਟੁੱਟ ਗਈ ਅਤੇ ਉਹਦੀ ਇੱਕ ਅੱਖ ਚਲੀ ਗਈ। ਉਹਦੇ ਭਿਆਨਕ ਸੱਟਾਂ ਲੱਗੀਆਂ, ਇੰਨੀਆਂ ਖਤਰਨਾਕ ਜ਼ਬਰਦਸਤ ਸੱਟਾਂ ਲੱਗੀਆਂ ਕਿ ਚੋਟਾਂ ਦੇ ਨਿਸ਼ਾਨ ਪੈ ਗਏ ਸੀ ਚਿਹਰੇ 'ਤੇ। ਉਹ ਅਗਲੇ ਦਿਨ ਆਪਦੇ ਮਹਿਲਾਂ ਵਿੱਚ ਜਾਂਦਾ, ਆਪਦੇ ਪਿਓ ਦੀਆਂ ਸਾਰੇ ਰਾਜਿਆਂ ਦੀਆਂ ਤਸਵੀਰਾਂ ਦਿੰਦਾ ਵੀ ਸਾਰੇ ਰਾਜੇ ਕਿੰਨੇ ਸੋਹਣੇ ਸੀ, ਕਿੰਨਾ ਪ੍ਰਭਾਵ ਸੀਗਾ, ਅੱਜ ਤੱਕ ਵੀ ਪ੍ਰਭਾਵ ਪੂਰਾ ਸੀ, ਪਰ ਇੱਕ ਮੈਂ ਹੀ ਇੰਨਾ ਬਦਸ਼ਕਲ ਹਾਂ ਵੀ ਮੈਂ ਤਾਂ ਕਿਸੇ ਪਾਸਿਓਂ ਵੀ ਦਲੇਰ ਨਹੀਂ ਲੱਗਾਂਗਾ, ਕੱਲ੍ਹ ਨੂੰ ਮੈਨੂੰ ਕਿਹਨੇ ਸਲਾਮਾਂ ਕਰਨੀਆਂ। ਸੋ ਉਸ ਰਾਜੇ ਨੂੰ ਚਿੰਤਾ ਹੋ ਗਈ ਵੀ ਮੈਂ ਤਾਂ ਇੱਕ ਤਾਂ ਸੋਹਣਾ ਨਹੀਂ ਰਿਹਾ, ਮੈਂ ਤਾਂ ਯੋਧਾ ਹੀ ਨਹੀਂ ਲੱਗ ਰਿਹਾ, ਮੈਂ ਤਾਂ ਕਰੂਪ ਬਣ ਗਿਆ। ਉਹਨੇ ਸਾਰੇ ਜਿੰਨੇ ਸੀ ਚਿੱਤਰਕਾਰ ਸਾਰਿਆਂ ਨੂੰ ਸੱਦ ਲਿਆ ਦਰਬਾਰ ਦੇ ਵਿੱਚ। ਉਹਨਾਂ ਨੂੰ ਕਿਹਾ ਗਿਆ ਕਿ ਮੇਰੀ ਇੰਨੀ ਖੂਬਸੂਰਤ ਪੇਂਟਿੰਗ ਬਣਾਓ ਕਿ ਸਾਰੇ ਵੇਖ ਵੇਖ ਕੇ ਕੰਬਣ ਥਰ ਥਰ, ਵੀ ਸੂਰਬੀਰ ਲੱਗਾ, ਪੂਰਾ ਯੋਧਾ ਲੱਗਾ, ਕਿਸੇ ਪਾਸੋਂ ਕੋਈ ਕਮਜ਼ੋਰੀ ਨਾ ਹੋਵੇ, ਬਹੁਤ ਹੀ ਖੂਬਸੂਰਤ ਤਸਵੀਰ ਬਣਾਓ। ਸਾਰੇ ਚਿੱਤਰਕਾਰ ਹੈਰਾਨ ਹੋ ਗਏ ਵੀ ਰਾਜਾ ਤਾਂ ਇੰਨਾ ਕਰੂਪ ਹੋਇਆ ਪਿਆ ਗਾ, ਇੰਨੀਆਂ ਇਹਦੀਆਂ ਸੱਟਾਂ, ਇੱਕ ਅੱਖ ਹੈ ਨਹੀਂ ਗੀ, ਇੱਕ ਲੱਤ ਹੈ ਨਹੀਂ ਗੀ, ਅਤੇ ਇਹਨੂੰ ਕਿਵੇਂ ਬਣਾਇਆ ਜਾਵੇ। ਸਾਰੇ ਚੁੱਪ ਕਰ ਗਏ, ਪਰ ਰਾਜਾ ਗੁੱਸੇ 'ਚ ਆ ਗਿਆ। ਉਹਨੇ ਇੱਕ ਨੌਜਵਾਨ ਵੱਲ ਉਂਗਲੀ ਕਰਕੇ ਕਿਹਾ ਵੀ ਤੈਨੂੰ ਮੈਂ ਮੌਕਾ ਦਿੱਤਾ, 5 ਦਿਨਾਂ ਵਿੱਚ ਦੀ ਤੂੰ ਮੇਰੀ ਤਸਵੀਰ ਬਣਾ ਕੇ ਲਿਆ ਦੇ, ਨਹੀਂ ਤਾਂ ਹਸ਼ਰ ਇਹਦੀ ਸਜ਼ਾ ਤੈਨੂੰ ਕੀ ਮਿਲੇਗੀ ਤੂੰ ਸੋਚ ਵੀ ਨਹੀਂ ਸਕਦਾ। ਉਹ ਮੁੰਡਾ ਚਲਿਆ ਗਿਆ ਅਤੇ 5 ਦਿਨਾਂ ਬਾਅਦ ਦਰਬਾਰ ਦੇ ਵਿੱਚ ਹਾਜ਼ਰ ਹੋ ਗਿਆ, ਇੱਕ ਤਸਵੀਰ ਲੈ ਕੇ ਜੋ ਪਰਦੇ ਨਾਲ ਢਕੀ ਹੋਈ ਸੀ। ਜਦੋਂ ਰਾਜਾ ਆਇਆ, ਸਾਰੇ ਦਰਬਾਰੀ ਆਏ ਤਾਂ ਤਸਵੀਰ ਦੇਖੀ, ਸਾਰੇ ਹੈਰਾਨ ਹੋ ਗਏ, ਹੱਕੇ ਬੱਕੇ ਰਹਿ ਗਏ, ਤਾੜੀਆਂ ਨਾਲ ਹਾਲ ਗੂੰਜ ਉੱਠਿਆ। ਰਾਜਾ ਵੀ ਬਹੁਤ ਖੁਸ਼ ਹੋ ਗਿਆ। ਰਾਜੇ ਨੇ ਉਹਨੂੰ ਪੁੱਛਿਆ, ਤੂੰ ਤਾਂ ਕਮਾਲ ਕਰ ਦਿੱਤੀ, ਇਹ ਤਸਵੀਰ ਤੂੰ ਬਣਾਈ, ਪਹਿਲਾਂ ਕਿਉਂ ਨਹੀਂ ਕਿਹਾ ਸੀ? ਜਦੋਂ ਸਾਰਿਆਂ ਤੋਂ ਪੁੱਛ ਰਿਹਾ ਸੀ, ਤੂੰ ਉਸ ਟਾਈਮ 'ਤੇ ਕਿਉਂ ਨਹੀਂ ਕਿਹਾ? ਤੂੰ ਤਾਂ ਇੰਨੀ ਸੋਹਣੀ ਸਾਰੇ ਵੱਡੇ ਤੋਂ ਵੱਡੇ ਚਿੱਤਰਕਾਰ ਨੂੰ ਵੀ ਫੇਲ ਕਰ ਦਿੱਤਾ। ਤਾਂ ਉਹ ਨੌਜਵਾਨ ਨੇ ਕਿਹਾ, ਰਾਜਾ, ਪਹਿਲੀ ਵਾਰ ਤਾਂ ਮੈਂ ਡਰ ਗਿਆ ਸੀ, ਲੱਗਦਾ ਹੀ ਨਹੀਂ ਸੀਗਾ ਵੀ ਮੈਂ ਤੁਹਾਡੀ ਤਸਵੀਰ ਬਣਾ ਸਕਦਾ। ਉਸ ਟਾਈਮ ਕੋਈ ਵੀ ਚਿੱਤਰਕਾਰ ਇਹੀ ਸੋਚ ਸਕਦਾ ਸੀ ਵੀ ਨਹੀਂ ਬਣਾ ਸਕਦੇ। ਘਰੇ ਜਾ ਕੇ ਮੈਂ ਇੱਕ ਦੋ ਦਿਨ ਪੂਰਾ ਚੁੱਪ ਰਿਹਾ ਵੀ ਰਾਜੇ ਨੇ ਮੈਨੂੰ ਕੀ ਕਹਿ ਦਿੱਤਾ। ਫਿਰ ਮੈਂ ਆਪਦਾ ਮਨ ਸ਼ਾਂਤ ਕੀਤਾ ਅਤੇ ਸ਼ਾਂਤ ਮਨ ਦੇ ਨਾਲ ਤੁਹਾਡੀ ਤਸਵੀਰ ਨੂੰ ਆਪਦੇ ਦਿਮਾਗ ਵਿੱਚ ਬਿਠਾਉਂਦਾ ਰਿਹਾ। ਤੁਹਾਡੀ ਕਮਜ਼ੋਰੀ ਨੂੰ ਵੀ ਆਪਦੇ ਦਿਮਾਗ ਵਿੱਚ ਬਿਠਾਇਆ ਅਤੇ ਤੁਹਾਡੀ ਦਲੇਰੀ ਨੂੰ ਵੀ ਆਪਦੇ ਦਿਮਾਗ ਵਿੱਚ ਬਿਠਾਇਆ। ਫਿਰ ਤਸਵੀਰ ਨੂੰ ਇਸ ਤਰ੍ਹਾਂ ਬਣਾਇਆ ਕਿ ਜਿਹੜੀ ਕਮਜ਼ੋਰੀ ਸੀ ਉਹ ਨਾ ਦਿਸੇ ਅਤੇ ਜਿਹੜੀ ਦਲੇਰੀ ਆ ਉਹ ਦਿਸੇ। ਰਾਜੇ ਨੂੰ ਇੱਕ ਘੋੜੇ 'ਤੇ ਬਿਠਾਇਆ ਗਿਆ। ਜਿਹੜੀ ਅੱਖ ਖਰਾਬ ਸੀ ਅਤੇ ਜਿਹੜੀ ਲੱਤ ਹੈ ਨਹੀਂ ਸੀ, ਉਹ ਘੋੜੇ ਦੇ ਪਿਛਲੇ ਪਾਸੇ ਕੀਤੀ ਗਈ ਅਤੇ ਸਾਹਮਣੇ ਇੱਕ ਹੱਥ ਤਲਵਾਰ ਚੱਕੀ ਅਤੇ ਇੱਕ ਹੱਥ ਨਾਲ ਘੋੜੇ ਦੀ ਲਗਾਮ ਫੜੀ ਰਾਜਾ ਜੰਗ ਦੇ ਵਿੱਚ ਫਤਿਹ ਬੁਲਾ ਰਿਹਾ ਹੁੰਦਾ। ਇੰਨੀ ਸੂਰਬੀਰਤਾ ਦੇ ਨਾਲ ਉਹ ਪਿੱਕ ਨੂੰ ਦੇਖ ਕੇ ਹਰ ਕੋਈ ਕਹਿ ਸਕਦਾ ਸੀ ਵੀ ਲਾਜਵਾਬ ਪਿੱਕ ਹੈ। ਸੋ ਜਿਹੜੀ ਕਮਜ਼ੋਰੀ ਸੀ ਰਾਜੇ ਦੀ, ਉਹ ਤਸਵੀਰ ਦੇ ਪਰਲੇ ਪਾਸੇ ਚੱਲੀ ਗਈ ਘੋੜੇ ਦੇ, ਅਤੇ ਸਾਹਮਣੇ ਦੇਖਣ ਵਾਲਿਆਂ ਨੂੰ ਅੱਖ ਚੰਗੀ ਭਲੀ ਦਿਸ ਰਹੀ ਸੀਗੀ ਅਤੇ ਲੱਤ ਵਧੀਆ ਦਿਸ ਰਹੀ ਸੀ ਉਸ ਤਸਵੀਰ ਦੇ ਵਿੱਚ। ਉਹ ਤਸਵੀਰ ਬਹੁਤ ਸੋਹਣੀ ਬਣ ਗਈ ਅਤੇ ਰਾਜੇ ਨੇ ਉਹਨੂੰ ਚੰਗਾ ਅਤੇ ਬਹੁਤ ਵਧੀਆ ਇਨਾਮ ਦਿੱਤਾ। ਅਤੇ ਮਹਾਤਮਾ ਬੁੱਧ ਨੇ ਕਿਹਾ, ਹੁਣ ਇਸ ਤੋਂ ਕੀ ਸਿੱਖਿਆ ਮਿਲਦੀ ਹੈ? ਇਸ ਤੋਂ ਇਹ ਮਿਲਦੀ ਹੈ, ਉਹ ਮੁੰਡੇ ਨੂੰ 5 ਦਿਨਾਂ ਦਾ ਵਕਤ ਦਿੱਤਾ ਸੀ, ਮਗਰੋਂ ਜੇਕਰ ਹੋਸ਼ ਗਵਾ ਦਿੰਦਾ, ਚਿੰਤਾ ਹੀ ਕਰਦਾ ਰਹਿੰਦਾ, ਦਿਨ ਰਾਤ ਕੁਛ ਖਾਂਦਾ ਪੀਂਦਾ ਹੀ ਨਾ, ਰਾਜੇ ਨੇ ਤਾਂ ਬਾਅਦ 'ਚ ਸਜ਼ਾ ਦੇਣੀ ਸੀ, ਉਹਨੇ ਖੁਦ ਹੀ ਚੱਲ ਵਸਣਾ ਸੀ, ਉਹਨੇ ਖੁਦ ਹੀ ਮਰ ਮਿਟ ਜਾਣਾ ਸੀ। ਪਰ ਉਹਨੇ ਹੌਸਲਾ ਨਹੀਂ ਹਾਰਿਆ। ਉਹਨੇ ਠੀਕ ਹੈ ਇੱਕ ਦਿਨ ਚਿੰਤਾ ਉਹਨੂੰ ਹੋਈ, ਮਗਰ ਉਹਨੇ ਮਨ ਸ਼ਾਂਤ ਕੀਤਾ ਅਤੇ ਉਹਨੇ ਦਿਮਾਗ ਲਾਇਆ, ਸ਼ਾਂਤ ਮਨ ਦੇ ਵਿੱਚ ਜਿਹੋ ਜਿਹੀ ਬਣੀ ਉਹਨੇ ਉਹੋ ਜਿਹੀ ਬਣਾ ਦਿੱਤੀ। ਕੋਸ਼ਿਸ਼ ਤਾਂ ਕੀਤੀ ਨਾ, ਹਿੰਮਤ ਨਾਲ ਨਹੀਂ ਨਾ ਹਾਰਿਆ। ਅੱਜ ਨਾਲੇ ਉਹ ਮੁੰਡਾ ਖੁਸ਼ ਹੈ, ਨਾਲੇ ਰਾਜਾ ਖੁਸ਼ ਹੈ। ਇਸ ਕਰਕੇ ਐ ਨੌਜਵਾਨ, ਜੇ ਤੂੰ ਚਿੰਤਾ ਕਰੀ ਜਾਏਗਾ, ਟੀਚਾ ਤਾਂ ਪਤਾ ਨਹੀਂ ਤੇਰਾ ਪੂਰਾ ਹੋਵੇ ਕਿ ਨਾ ਹੋਵੇ, ਤੂੰ ਹੀ ਪੂਰਾ ਹੋ ਜਾਏਗਾ। ਸੋ ਆਪਣੀ ਜ਼ਿੰਦਗੀ ਨੂੰ ਸਵਾਰੋ, ਆਪਦੀ ਸਿਹਤ ਦਾ ਪਹਿਲਾਂ ਧਿਆਨ ਰੱਖੋ, ਚਿੰਤਾ ਨਾ ਕਰਿਆ ਕਰੋ। ਚਿੰਤਾ ਕਰੋਗੇ, ਰੋਗਾਂ ਦੇ ਵਿੱਚ ਜਕੜੇ ਜਾਓਗੇ। ਸੋ ਪਰਿਵਾਰ ਵੀ ਦੁਖੀ, ਤੁਸੀਂ ਤਾਂ ਦੁਖੀ ਹੋਣਾ ਹੀ ਹੋਣਾ ਗਾ ਅਤੇ ਤੁਹਾਡਾ ਪਰਿਵਾਰ ਵੀ ਦੁਖੀ ਹੋਊ। ਸੋਚਿਆ ਕਰੋ, ਵਿਚਾਰਿਆ ਕਰੋ, ਮਨ ਸ਼ਾਂਤ ਰੱਖਿਆ ਕਰੋ। ਜਦੋਂ ਚਿੰਤਾ ਹੋ ਜਾਏ ਨਾ, ਉਹਨੂੰ ਸ਼ਾਂਤ ਮਨ 'ਚ ਚਲੇ ਜਾਓ।
ਸੋ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਜੀ। ਅੱਗੇ ਵੀ ਵਧੀਆ ਤੋਂ ਵਧੀਆ ਕਹਾਣੀਆਂ ਲੈ ਕੇ ਆਈਏ, ਜ਼ਰੂਰ ਕਹਾਣੀ ਨੂੰ ਸ਼ੇਅਰ ਕਰਿਆ ਕਰੋ। ਆਪਦੇ ਬੱਚਿਆਂ ਨੂੰ, ਨਿੱਕਿਆਂ ਨੂੰ, ਵੱਡਿਆਂ ਨੂੰ ਜ਼ਰੂਰ ਸੁਣਾਇਆ ਕਰੋ ਵੀ ਚਿੰਤਾ ਨਾ ਕਰਿਆ ਕਰੋ। ਚਿੰਤਾ ਸਿਰਫ ਬਿਮਾਰੀਆਂ ਨੂੰ ਜਨਮ ਦਿੰਦੀ ਹੈ, ਤੁਹਾਡੇ ਟੀਚੇ ਨੂੰ ਜਨਮ ਨਹੀਂ ਦਿੰਦੀ ਗੀ। ਉਹਦੇ ਵਿੱਚੋਂ ਕੋਈ ਸੁਝਾਅ ਨਹੀਂ ਨਿਕਲਦਾ ਹੁੰਦਾ। ਚਿੰਤਨ ਕਰ ਲਿਆ ਕਰੋ, ਚਿੰਤਾ ਨਾ ਕਰਿਆ ਕਰੋ। ਚਿੰਤਾ ਅਤੇ ਚਿੰਤਨ 'ਚ ਫਰਕ ਹੁੰਦਾ। ਚਿੰਤਾ ਹੁੰਦੀ ਹੈ, ਹਾਏ ਹੁਣ ਕੁਛ ਨਹੀਂ ਹੁੰਦਾ, ਹਾਏ ਇਹਦਾ ਕੀ ਬਣੂਗਾ। ਚਿੰਤਨ ਹੁੰਦਾ ਵੀ ਆਹ ਕੰਮ ਐਂ ਕਰਨਾ ਨਾ, ਐਂ ਚੱਲ ਰਿਹਾ ਡਾਊਨ ਤੇ ਇਹਨੂੰ ਐਂ ਕਰ ਲਓ। ਚਿੰਤਨ ਕਰ ਲਿਆ ਕਰੋ 10 ਜਾਣੇ ਬੈਠ ਕੇ, ਘਬਰਾਇਆ ਨਾ ਕਰੋ ਵੀ ਹੁਣ ਨਹੀਂ ਕੁਛ ਹੁੰਦਾ, ਹੁਣ ਤੁਸੀਂ ਸੋਚੀ ਜਾਓ। ਹੁੰਦਾ ਫੈਮਲੀਆਂ ਦੇ ਵਿੱਚ ਸਾਰੇ ਜਾਣੇ ਬੈਠ ਕੇ ਤਾਂ ਚਿੰਤਨ ਕਰਦੇ ਹੀ ਨਹੀਂ, ਚਿੰਤਾ ਕਰ ਲੈਣਗੇ, ਇੱਕ ਦੂਜੇ ਨੂੰ ਤਾਨੇ ਮਿਹਣੇ ਦੇ ਦੇਣਗੇ, ਪਰ ਚਿੰਤਨ ਨਹੀਂ ਕਰਦੇ, ਉਸ ਗੱਲ ਦਾ ਹੱਲ ਨਹੀਂ ਲੱਭਦੇ। ਸੋ ਇਕੱਠੇ ਬੈਠਿਆ ਕਰੋ, ਜੇ ਦੋ ਪਰਿਵਾਰ ਦੇ ਵਿੱਚ ਚਾਰ ਜਾਣੇ ਹੋ, ਦੋ ਜਾਣੇ ਹੋ, ਇਕੱਠੇ ਬੈਠ ਕੇ ਸੋਚਿਆ ਕਰੋ। ਜੇ ਇਕੱਠੇ ਬੈਠ ਕੇ ਸੋਚੋਗੇ, ਹੱਲ ਨਿਕਲੂਗਾ, ਜ਼ਰੂਰ ਨਿਕਲਦਾ ਹੱਲ। ਦੁਨੀਆ 'ਤੇ ਐਸੀ ਕੋਈ ਵੀ ਗੱਲ ਨਹੀਂ ਜਿਹਦਾ ਹੱਲ ਹੈ ਨਹੀਂ। ਸੋ ਸੋਚਿਆ ਕਰੋ, ਚਿੰਤਾ ਦੇ ਨਾਲ ਖੁਦ ਤੁਸੀਂ ਵੀ ਬਿਮਾਰ ਹੁੰਦੇ ਹੋ ਅਤੇ ਬਾਕੀ ਜਾਣਿਆਂ ਨੂੰ ਵੀ ਬਿਮਾਰ ਕਰਦੇ ਹੋ। ਆਪਦੇ ਟੀਚੇ ਨੂੰ, ਉਹ 'ਤੇ ਚਿੰਤਨ ਕਰਿਆ ਕਰੋ ਕੰਮ 'ਤੇ। ਬਾਕੀ ਵਿਚਾਰ ਕਿਵੇਂ ਲੱਗਿਆ, ਜ਼ਰੂਰ ਦੱਸਣਾ। ਸਤਿ ਸ੍ਰੀ ਅਕਾਲ ਜੀ।